ਇਹ ਸਾਰੇ ਸੂਟ ਆਮ ਆਦਮੀ ਪਾਰਟੀ ਵਾਲੇ, ਆਹ ਰਾਸ਼ਨ ਦੀ ਥੈਲੀ ਹੈ, ਇਹ ਇੱਥੇ ਵੰਡ ਰਹੇ ਹੈ। ਇਹ ਸਾਡੇ ਵੀਰ ਜੀ ਹੈ, ਹੁਣ ਇਹ ਕਹਿ ਰਹੇ ਜੀ ਮੈਨੂੰ ਤਾਂ ਨਾਲ ਐਵੇਂ ਲਿਆਏ, ਮੈਂ ਨਹੀਂ ਸੀ ਵਿੱਚ, ਇਹ ਤਾਂ ਵੋਟਾਂ ਵਾਲੇ ਜਿਹੜੇ ਲਿਆਏ ਆ ਉਹ ਭੱਜ ਗਏ ਆ। ਸੋ ਇਹ ਆਮ ਆਦਮੀ ਦਾ ਪਾਰਟੀ ਦਾ ਕੰਮ ਹੈ। ਸੋ ਆਹ ਜਿਹੜੀ ਹੈ ਝਾੜੂ ਖਿੱਲਰ ਰਿਹਾ, ਇਹ ਇਹਨਾਂ ਦੇ ਸੂਟ ਹੈ ਝਾੜੂ ਵਾਲਿਆਂ ਦੇ। ਆਹ ਲਓ, ਯਾਰ ਕੀ ਤੁਸੀਂ ਇਹੋ ਜਿਹੇ ਕੰਮ ਕਰਦੇ ਹੋ? ਆਹ ਲੈ ਲਓ, ਇਹ ਦੇਖੋ,
ਆਹ ਰਾਸ਼ਨ ਹੈ ਜੀ, ਆਹ ਤੇਲ ਰਾਸ਼ਨ ਸਾਰਾ ਜੀ ਬਹੁਤ।
ਇਹ ਰਾਸ਼ਨ ਦੇ। ਇਹ ਸਾਡੇ ਮੁੱਖ ਮੰਤਰੀ ਜੀ ਨੂੰ ਮੈਂ ਕਹਾਂਗਾ ਕਿ ਆ ਜਿਹੜੇ ਸੂਟ ਭੇਜੇ ਆ ਬੀਬੀਆਂ ਨੂੰ, ਅਸੀਂ ਹੁਣ ਰੋਕਣੇ ਨਹੀਂ ਹੈ, ਤੇ ਚਲੇ ਜਾਣਗੇ, ਲੇਕਿਨ ਸੂਟਾਂ ਦੇ ਨਾਲ ਵੋਟਾਂ ਨਹੀਂ ਪੈਣੀਆਂ, ਨਾ ਇਹ ਰਾਸ਼ਨ ਦੇ ਨਾਲ ਪੈਣੀਆਂ। ਲੋਕਾਂ ਨੇ ਆਪਣੀ ਜ਼ਮੀਰ ਨਾਲ ਵੋਟ ਪਾਉਣੀ ਹੈ। ਤੁਸੀਂ ਬਹੁਤ ਘਰਾਂ 'ਚ ਏਸੀ ਭੇਜ ਰਹੇ ਹੋ, ਕਿਸੇ ਨੂੰ ਵਾਟਰ ਕੂਲਰ ਭੇਜ ਰਹੇ ਹੋ, ਇਹ ਚੀਜ਼ਾਂ ਦੇ ਨਾਲ ਤੁਹਾਨੂੰ ਵੋਟਾਂ ਨਹੀਂ ਪੈਣੀਆਂ। ਜਿੰਨਾ ਮਰਜ਼ੀ ਜ਼ੋਰ ਲਗਾ ਲਓ, ਲੋਕਾਂ ਨੇ ਪਿਆਰ ਦੇ ਨਾਲ ਵੋਟਾਂ ਪਾਉਣੀਆਂ, ਲੋਕਾਂ ਨੇ ਤੁਹਾਡੇ ਕੰਮ ਦੇਖਣੇ।